ਕੀ ਨਾਮ ਤੁਹਾਡਾ ਜੀ ਮਲਵਿੰਦਰ ਸਿੰਘ ਮਲੇ ਤੁਸੀਂ ਪਿੰਡਾਂ ਦੇ ਵਿੱਚ ਲਗਾਏ ਨੇ ਸਾਡੇ ਪਿੰਡ ਬਕਾਉ ਨੂੰ ਇੰਨਾਂ ਦੇ ਬਾਹਰ ਵੀ ਲਗਾਏ ਨੇ ਕੀ ਮਾਮਲਾ ਇਹ ਜਿਹੜੀ ਸਾਡੇ ਕੋਲ ਪਿੰਡਾਂ ਦੇ ਘਰ ਦੇ ਘਰਾਂ ਦੇ ਕੋਲ ਫੈਕਟਰੀ ਲੱਗ ਰਹੀ ਹੈ ਅਸੀਂ ਪ੍ਰਸ਼ਾਸਨ ਨੂੰ ਬਹੁਤ ਬੇਨਤੀ ਕਰ ਲਈ ਬਹੁਤ ਕੁਝ ਬਹੁਤ 1.5-2 ਸਾਲ ਹੋ ਗਿਆ ਨੂੰ ਧਰਨੇ ਲਾਉਂਦਿਆਂ ਨੂੰ ਬਹੁਤ ਸਾਰਾ ਕੁਝ ਕਰਕੇ ਦੇਖ ਲਿਆ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਇਸ ਕਰਕੇ ਹੁਣ ਅਸੀਂ ਫੈਸਲਾ ਕਰ ਲਿਆ ਵੀ ਫੈਕਟਰੀ ਲਾ ਲੈਣ ਤੋਂ ਅਸੀਂ ਆਪਣੇ ਘਰ ਵੇਚ ਕੇ ਇੱਥੋਂ ਜਾ ਰਹੇ ਹਾਂ ਸਾਰਾ ਪਿੰਡ ਸਾਰੇ ਕਈ ਹਜ਼ਾਰਾਂ ਦੇ ਪਿੰਡ ਕਿੰਨੇ ਪਿੰਡ ਨਹੀਂ ਇਹ ਤਾਂ ਇਹ ਵੀ ਦਸ-ਬਾਰ ਪਿੰਡ ਹੈ ਦੀ ਕਾਰਨ ਕੀ ਹੈ ਫੈਕਟਰੀਆਂ ਕੀ ਨੁਕਸਾਨ ਨੇ ਕੋਈ ਜੀ ਉਹਨੇ ਪਾਣੀ ਦੂਸ਼ਿਤ ਕਰਨਾ ਹੈ ਹਵਾ ਦੂਸ਼ਿਤ ਕਰਨੀ ਹੈ ਸਾਰੇ ਨੁਕਸਾਨ ਨੇ ਆਏ ਉਹਦੇ ਨਾਲ ਦੀ ਫੈਕਟਰੀ ਘੰਗਰਾਈ ਲੱਗ ਪੁੱਤ ਚੱਲਦੀ ਹੈ ਅਸੀਂ ਦੇਖ ਕੇ ਆਏ ਜਾ ਕੇ ਉੱਥੇ ਲੋਕਾਂ ਦਾ ਉਹਨਾਂ ਲੋਕ ਕਹਿੰਦੇ ਨੇ ਅਸੀਂ ਛੱਡ ਕੇ ਚਲੇ ਜਾਣੇ ਤੋਂ ਅਸੀਂ ਪਹਿਲੇ ਹੀ ਆਲੇ ਜਾਣ ਨੂੰ ਫੈਕਟਰੀ ਲਾਗ ਹੋ ਰਹੇ ਆ ਇਹ ਪਿੰਡ ਦੀ ਛਾੜੇ ਪਿੰਡ ਵੀ ਨਹੀਂ ਜੀ ਤੁਹਾਡੀ ਉਹਨਾਂ ਨਾਲ ਗੱਲ ਨਹੀਂ ਹੋਈ ਸੀ ਬਹੁਤ ਵਾਰੀ ਗੱਲ ਹੋਈ ਜੀ ਕੀ ਕਾਰਨ ਕੀ ਹੈ ਫਿਰ ਉਹ ਜਿਹੜਾ ਜਿਹੜਾ ਉਹ ਲਾਉਣ ਦੇ ਨੂੰ ਉਹ ਕਹਿੰਦੇ ਅਸੀਂ ਲਾਉਣੀ ਹੈ ਲਾਉਣੀ ਹੈ ਤੁਹਾਡੀ ਉਹ ਆਏ ਨੇ ਤੁਹਾਡੇ ਕੋਲ ਬੜੀ ਗੱਲਬਾਤ ਹੋਈ ਉਹਨਾਂ ਨਾਲ ਹਾਂਜੀ ਕਈ ਵਾਰੀ ਸਾਰੇ ਨਗਰ ਖਰਾਬ ਬਰਵਾਦ ਹੋ ਜੇ ਇਸ ਤਰ੍ਹਾਂ ਦੀ ਜੀ ਪਰ ਉਹ ਨਹੀਂ ਮੰਦੇ ਨਹੀਂ ਹੁਣ ਜੋ ਫੈਕਟਰੀ ਲੱਗਦੀ ਹੁਣ ਅਗਲਾ ਸਟੈਪ ਕੀ ਹੈ ਹੋੜਾ ਵੀ ਪਿੰਡ ਤੋਂ ਆਪਣੇ ਵਕਾਊ ਲਾਤਾ ਪਿੰਡ ਵਕਾਊ ਲਾਦਾ ਇਹ ਸਾਡੀ ਹੁਣ ਕੋਈ ਨਹੀਂ ਸੁਣਵਾਈ ਹੁੰਦੀ ਅਸੀਂ 28 ਤਰੀਕ ਨੂੰ ਆਪਣੇ ਰੋਡ ਜਮ ਕਰਾਂਗੇ ਇਹਦਾ ਮੇਨ ਰੂਟ ਹੈ ਸਾਡੇ ਜਾਂ ਪਹਿਲਾਂ ਵੀ ਕੀਤੀ ਹੈ ਜਦੋਂ ਤੁਹਾਨੂੰ ਆਸ਼ਵਾਸਨ ਮਿਲਦਾ ਤੁਸੀਂ ਸਰਪ੍ਰਾਈਜ਼ਾ ਤਰਨਾ ਹੁੰਦਾ ਚੱਕ ਲੈਂਦੇ ਹੋ ਇਸ ਵਾਰੀ じゃ ਕੋਣਾ ਜੀ ਇਸ ਗੱਲ ਤੋਂ ਬੱਕੜੀ ਮੰਗ ਹੋਊਗੀ ਜਿਹੜਾ ਤੁਸੀਂ ਇਹ ਕੋ ਜਿੰਨਾ ਚਿਰ ਫੈਟਲੀ ਜਿੰਨਾ ਹੀ ਲਾਵਾ ਫਿਰ ਬੰਦ ਨਹੀਂ ਕਰਦੇ ਜੀ ਸਾਨੂੰ ਪੂਰਾ ਜਵਾਬ ਨਹੀਂ ਮਿਲਦਾ ਉਹਨਾਂ ਚਿਰ ਧਰਨਾ ਹੀ ਚੱਪਣਾ ਜੀ ਪ੍ਰਸ਼ਾਸਨ ਵੀ ਤਾਰਿਆਂ ਤੋਂ ਕਿੰਦੀ ਕਰ ਕਰਨ ਬਹੁਤ ਵਰੀ ਹੋ ਗਈ ਜੀ ساری 10 15 ਵਰੀ ਗੱਲ ਹੋਣੀ ਜੀ ਪਰ ਕੋਈ ਸਾਡੀ ਸੁਣਵਾਈ ਨਹੀਂ ਲੋਕ ਸਭਾ ਚੌਣਾ ਆ ਰਹੀਆਂ ਨੇ ਜਿਵੇਂ ਪਾਰਟੀਆਂ ਆਉਂਦੀਆਂ ਮੇਰੀ ਇਸ ਕਰਦੀ ਅੱਗੇ ਨਿੱਕੀਵੇਂ ਕਹਿੰਦੇ ਸਾਰੀਆਂ ਬਾਲੀਆਂ ਸਾਡੇ ਕੋਲ ਆ ਰਹੀਆਂ ਨੇ ਜੀ ਸਾਡੇ ਨਗਰਾਂ ਦਾ ਹੀ ਫੈਸਲਾ ਹੈ ਜਿਹੜੀ ਜਿਹੜੀ ਪਾਰਟੀ ਸਾਡੇ ਨਾਲ ਖੜੂਗੀ ਸਹੀ ਮਨ ਤੋਂ ਉਹ ਵੋਟਾਂ ਪਾਉਂਗੇ ਨਹੀਂ ਸਾਡੇ ਪਿੰਡ ਦੇ ਕੋਈ ਉਮੀਦਵਾਰ ਬੜੂਗਾ ਨਹੀਂ ਹਰ ਇੱਕ ਸਰ ਸਰ ਪਿੰਡ ਦੇ ਵਿੱਚ ਪਿੰਡ ਬਕਾਉ ਦੇ ਪੋਸਟਰ ਲਗਾਏ ਨੇ ਕਾਰਨ ਕੀ ਹੈ ਸਰ ਪਿੰਡ ਬਕਾਉ ਦੇ ਆਪਾਂ ਨੇ ਮੈਂ ਸਰਪੰਚ ਸਾਹਿਬ ਮਾਨਵਿੰਦਰ ਸਾਹਿਬ ਦੀ ਮਤਲਬ ਵਾਈਫ ਹੈਗੀ ਆ ਤੇ ਸਰ ਅਸੀਂ ਇਹ ਜਿਹੜੇ ਮਤਲਬ ਪੋਸਟਰ ਲਗਾਏ ਨੇ ਇਸ ਮੰਤ ਲਗਾਏ ਨੇ ਕਿਉਂਕਿ ਇੱਥੇ ਸਾਡੇ ਇੱਕ ਜ਼ਹਿਰੀਲੀ ਗੈਸ ਫੈਕਟਰੀ ਲੱਗ ਰਹੀ ਹੈ ਬਾਇਓ ਗੈਸ ਤੇ ਉਹ ਫੈਕਟਰੀ ਬਹੁਤ ਹੀ ਮਤਲਬ ਨੁਕਸਾਨਦਾਇਕ ਹੈਗੀ ਆ ਕੁੰਗਰਾਲੀ ਸਿੱਖਾ ਇਹ ਫੈਕਟਰੀ ਪਹਿਲਾਂ ਲੱਗੀ ਹੈਗੀ ਆ ਤੋਰੀ ਰਾਜਪੂਤਾਂ ਤੇ ਉਥੇ ਇਹ ਫੈਕਟਰੀ ਲੱਗੀਆਂ ਤਾਂ ਉਥੇ ਮਤਲਬ ਸਾਡੀ ਜਿਹੜੀ ਪੂਰੀ ਪੰਚਾਇਤ ਪਿੰਡ ਦੇ ਪਤਵੰਤੇ ਸੱਜਣ ਨੇ ਉਹ ਸਾਰੇ ਜਾਣੇ ਜਾ ਕੇ ਉਥੇ ਉਹਨਾਂ ਨੇ ਮਤਲਬ ਸੈਕ ਕੀਤਾ ਤਾਂ ਉਹ ਉਥੇ ਉਹਨਾਂ ਮਤਲਬ 10 ਮਿੰਟ ਵੀ ਉਹ ਖੜ੍ਹ ਨਹੀਂ ਸਕੇ 10 ਮਿੰਟ ਵੀ ਉਹਨਾਂ ਨੂੰ ਖੜ੍ਹਣਾ ਮੁਸ਼ਕਿਲ ਹੋ ਗਿਆ ਸੀ ਇੰਨੀ ਜ਼ਿਆਦਾ ਮਤਲਬ ਗੰਦਗੀ ਅਤੇ ਸਮੈਲ ਸੀਗੀ ਉਥੇ ਮਤਲਬ ਤੁਸੀਂ ਕੁਝ ਸਮਝ ਸਕਦੇ ਹੋ ਕਿ ਇਹੋ ਜੀ ਮਤਲਬ ਬਿਮਾਰੀਆਂ ਫੈਲਣ ਵਾਲੀ ਇਹ ਘਟੀਆਂ ਗੈਸ ਜਾਂ ਆਪਣੀ ਮਤਲਬ ਕਿ ਦਿਮਾਗ ਤੇ ਨੂੰ ਚੜਨ ਵਾਲੀ ਉਹ ਇੰਨੀ ਗੰਦੀ ਗੈਸ ਸੀ ਕਿ ਤੇ ਉਥੇ 10 ਮਿੰਟ ਨਹੀਂ ਖੜ੍ਹ ਹੋਇਆ ਤਾਂ ਪੂਰਾ ਜੀਵਨ ਉਥੇ ਆਪਕੇ ਮੇਰੇ ਸਕਦੇ ਆ। ਛੇ ਮਹੀਨੇ ਤੋਂ ਦਿੱਸੀ ਪਿੰਡ 'ਚ ਫੈਕਟਰੀ ਲੱਗ ਰਹੀ ਆ। ਉਹ ਲੈ ਕੇ ਤੁਸੀਂ ਪ੍ਰਸ਼ਾਸਨ ਅਧਿਕਾਰ ਨੂੰ ਮਿਲਿਓ। ਜੀ ਬਿਲਕੁਲ ਸਾਡੇ ਨਾਲ ਸਾਡੇ ਮਤਲਬ ਜਿਹੜੇ ਸਰਪੰਚ ਸਾਹਿਬ ਜਾਂ ਆਪਾਂ ਦੀ ਪੰਚਾਇਤ ਹੈਗੀ ਆ ਇਹ ਪਿੰਡ ਦੇ ਸਾਰੇ ਲੋਕ ਇਕੱਠੇ ਹੋ ਕੇ ਟਾਈਮ ਟੂ ਟਾਈਮ ਉਹਨਾਂ ਨਾਲ ਮਤਲਬ ਬਰਾਤਾ ਕਰਦੇ ਰਹਿੰਦੇ ਨੇ ਇਸ ਗੱਲ ਨਾਲ ਮਤਲਬ ਜਦੋਂ ਤੇ ਸਟਾਰਟ ਹੋਈ ਉਦੋਂ ਤੇ ਇਹਨਾਂ ਨੇ ਗੱਲ ਕਰਨੀ ਸ਼ੁਰੂ ਕਰਤੀ ਸੀ। ਇਹ ਮਤਲਬ ਗੱਲ ਕਰਦੇ ਸੀਗੇ ਪਰ ਉਹਨਾਂ ਨੇ ਤਾਂ ਜਿਵੇਂ ਪ੍ਰਸ਼ਾਸਨ ਨੇ ਦੇ ਤਾਂ ਜੋ ਹੀ ਨਹੀਂ ਕਰ ਰਹੀ ਤਨ ਤੋਂ ਪਿੰਡ ਵਾਲਿਆਂ ਦਾ ਰੋਡ ਵੀ ਜਾਬ ਕੀਤਾ ਸੀ ਹਾਂਜੀ ਧਰਨਾ ਚੱਕਿਆ ਸੀ ਉੱਥੋਂ ਕਿਸ ਕਿਸ ਗੱਲ ਵਿੱਚ ਚੱਕਾ ਸਰ ਉਹਨਾਂ ਦਾ ਜਿਹੜਾ ਧਰਨਾ ਸੀ ਇਸ ਕਰਕੇ ਚੱਕਿਆ ਸੀ ਕਿਉਂਕਿ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਇਹ ਫੈਕਟਰੀ ਨਹੀਂ ਲਾਈ ਜਾਏਗੀ ਕਿਹਨਾਂ ਨੇ ਦਿੱਤਾ ਸੀ ਸਰ ਇਹ ਜਿਹੜੀ ਮਤਲਬ ਆਪਣੇ ADC ਸਾਹਿਬ ਨੇ ਉਹਨਾਂ ਨੇ ਕਿਹਾ ਸੀ ਕਿ ਇਹ ਤਾਂ ਮਤਲਬ ਫੈਕਟਰੀ ਨਹੀਂ ਲੱਗੇਗੀ ਤਾ ਇਸ ਆਸ਼ਵਾਸਨ ਦੇ ਨਾਲ ਪਿੰਡ ਦੇ ਜਿਹੜੇ ਲੋਕ ਸੀਗੇ ਇਹਨਾਂ ਨੇ ਧਰਨਾ ਚੱਕ ਲਿਆ ਸੀ ਸਹਿਮਤੀ ਬਣ ਗਈ ਇਹ ਲੜਾਈ ਕਿੰਨੇ ਟਾਈਮ ਤੋਂ ਚੱਲ ਰਹੀ ਹੈ ਸਰ ਇਹ ਲੜਾਈ 2 ਸਾਲ 2 ਸਾਲਾਂ ਤੋਂ ਪਿਛਲੇ 2 ਸਾਲਾਂ ਤੋਂ ਚੱਲ ਰਹੀ ਹੈ ਪਿਛਲੇ 2 ਸਾਲਾਂ ਤੋਂ ਮਤਲਬ ਇਹ ਚਾਰ ਦਿਵਾਰੀ ਬਣੀ ਸੀਗੀ ਇੱਕ ਫੈਕਟਰੀ ਦਾ ਰੂਮ ਚੱਲਦਾ ਤੇ ਜੰਦੂ ਨੇ ਸੋਰ ਚੱਲਦਾ ਪਿਆ ਜੀ ਉਹ ਟਾਈਮ ਟੂ ਟਾਈਮ ਆਉਂਦੇ ਆ ਆਪਣਾ ਮਤਲਬ ਕੰਮ ਕਰਨ ਉੱਤੇ ਸ਼ੁਰੂ ਕਰਦੇ ਆ ਜਿਹੜੇ ਪੋਸਟਰ ਲਗਾਏ ਨੇ ਕੂਲ ਦਾ ਐਂਡਿਸਟਿਊਸ਼ਨ ਸਾਰੇ ਪੋਸਟਰ ਜਸਲੀ ਲਗਾਏ ਗਏ ਨੇ ਕਿਉਂਕਿ ਇੱਥੇ ਰਹਿਣਯੋਗਤਾ ਰਹਿਣਾ ਨਹੀਂ ਹੈਗਾ ਵਾਤਾਵਰਨ ਬੱਚਿਆਂ ਨੇ ਬਿਮਾਰ ਹੋਣਾ ਬੁੱਢਿਆਂ ਨੇ ਸਫਰ ਕਰਨਾ ਸਾਨੂੰ ਸਾਰਿਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ ਤੇ ਫਿਰ ਆਪਾਂ ਨੂੰ ਇਹ ਪਿੰਡ ਬਕਾਉ ਹੀ ਕਰਨਾ ਪਿਆ ਕਿਉਂਕਿ ਇਹ ਰਹਿਣਯੋਗ ਨਹੀਂ ਰਹਿਣਾ ਹਾਂਜੀ ਕੀ ਨਾ ਜੀ ਮੇਰਾ ਨਾਮ ਕੁਲਵੰਦਰ ਸਿੰਘ ਆ ਜੀ ਸਰ ਜੀ ਪਿੰਡਾਂ ਤੁਸੀਂ ਪੋਸਟਰ ਲਗਾ ਰਹੇ ਹੋ ਸਾਡਾ ਪਿੰਡ ਬਕਾਉ ਕਿਹੜੇ ਕਾਰਨ ਸਰ ਅਸੀਂ ਬਹੁਤ ਦੁਖੀ ਆ ਜੀ ਸਾਨੂੰ 2 ਸਾਲ ਹੋ ਗਏ ਸਾਡੇ ਪ੍ਰਸ਼ਾਸਨ ਵੀ ਉਹਨਾਂ ਦੇ ਨਾਲੇ ਰਲਿਆ ਹੈ ਜਿਵੇਂ ਅਸੀਂ ਇਹੀ ਕਹਿ ਸਕਦੇ ਹਾਂ ਕਿ ਜੋ ਹੁਣ ਸਾਨੂੰ ਵਿਸ਼ਵਾਸ ਦਵਾਣ ਦਾ ਨਾਂ ਦਾ ਸਾਡੀ ਕੋਈ ਸੁਣਵਾਈ ਹੋ ਰਹੀ ਹੈ ਜੀ ਇਹਨਾਂ ਦੇ ਨਾਲ ਰਲਿਆ ਹੈ ਓਏ ਹੁਣ ਫੈਕਟਰੀ ਵਾਲਿਆਂ ਨਾਲ ਰਲਿਆ ਹੈ ਸਾਡੇ ਪਿੰਡ ਦੇ ਪਰਮਿੰਦਰ ਸਿੰਘ ਨੇ ਜੀ ਉਹ ਸਾਨੂੰ ਉਹਨਾਂ ਨੂੰ ਅਸੀਂ ਬਹੁਤ ਬੇਨਤੀਆਂ ਕਰ ਕਰ ਕੇ ਉਹ ਕਿ ਉਹ ਕੋਈ ਹੋਰ ਪ੍ਰੋਜੈਕਟ ਲਾ ਲਓ ਵੀ ਜਾਂ ਕਿਦਾਂ ਕਰਕੇ ਵੀ ਆਪਣੇ ਪਿੰਡ ਦਾ ਨੁਕਸਾਨ ਹੋਊਗਾ ਸਾਡਾ ਆਉਣ ਵਾਲਾ ਪਾਣੀ ਹਵਾ ਦੂਤ ਸਾਰਾ ਗੋੜੇ ਨੇ ਕਰ ਦੇਣਾ ਜੀ ਹੁਣ 40 40 ਫੁੱਟ ਦੇ ਟੋਏ ਪੁੱਟੇ ਪਏ ਜੀ ਉੱਥੇ ਜਾ ਕੇ ਤਾਂ ਦੇਖੋ ਇਹਨਾਂ ਦੇ ਮਸ਼ੀਨਾਂ ਆਉਣ ਚੱਲਦੀਆਂ ਨੇ ਕੋਈ ਪ੍ਰਸ਼ਾਸਨ ਰੋਕ ਨਹੀਂ ਰਿਹਾ ਸਾਨੂੰ ਐਡੀਆਂ ਉਹਨੇ ਆਪਣੇ ADC ਸਾਹਿਬ ਨੇ ਕਹੇ ਦੀ ਜਿੰਨਾ ਚਿਰ 70% ਵੀ ਲੋਕਾਂ ਦੀ ਸਹਿਮਤੀ ਨਹੀਂ ਹੁੰਦੀ ਜਿੱਦਨ ਸਾਡਾ ਧਰਨਾ ਤੇ ਵੀ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ ਇਹਨਾਂ ਨੇ ਉਦੋਂ ਉਹਦੇ باوجود ਫੇਰ ਕੰਮ ਚਲਾਤਾ ਜੀ ਤੇ ਬਾਕੀ ਉਹ ਪਰਮਿੰਦਰ ਸਿੰਘ ਰੋਜ਼ ਇਹ ਹਵਾਲਾ ਦਿੰਦਾ ਕਹਿੰਦਾ ਜੇ ਤੁਸੀਂ ਮੇਰੀ ਫੈਕਟਰੀ ਨਹੀਂ ਲੱਗਣ ਦਿੰਦੇ ਤਾਂ ਇਹ ਕਹਿੰਦਾ ਮੈਂ ਆਪਣੇ DC ਦਫ਼ਤਰ ਦੇ ਮੂਹਰੇ ਜਾ ਕੇ ਸ਼ੂਟ ਕਰ ਲੂੰਗਾ ਕਦੇ ਕਹਿੰਦਾ ਮੈਂ ਨਹਿਰ ਤੇ ਛਾਲ ਮਾਰ ਲੈਣੀ ਆ ਬਾਕਾਇਦਾ ADC ਤੇ ਐਡੀਆਂ ਸਾਹਿਬ ਦੀ ਮਜ਼ਦੂਰੀ ਤੇ ਗੱਲਾਂ ਕਰਨੀਆਂ ਨੇ ਉਹਨੇ ਇਸ ਤਰ੍ਹਾਂ ਦੀ ਕਾਰਵਾਈ ਚਾਹ ਰਹੇ ਜਿਹੜੀ ਐਜੇਵਲ ਕਰਦੇ ਸਾਰਾ ਸਾਡੀ ਬੇਨਤੀ ਇਹ ਹੈ ਵੀ ਅਸੀਂ ਇਹਨੂੰ ਜੜ ਤੋਂ ਖਤਮ ਕਰਨਾ ਚਾਹੁੰਦੇ ਆ ਕਿ ਸਾਡੇ ਪਿੰਡੇ ਫੈਕਟਰੀ ਨਹੀਂ ਲੱਗਣੀ ਚਾਹੀਦੀ ਸਾਡੇ ਮਾਲ ਆਉਣ ਵਾਲੇ ਬੱਚਿਆਂ ਦਾ ਭਵਿੱਖ ਮਾਲਾ ਵੀ ਆਉਣ ਦੇਖੋ ਹੁਣ ਇੱਕ ਤਾਂ ਬਿਮਾਰੀ ਕਹਿੰਦੀ ਮਰਾਂਗੇ ਫੇ ਆਰਥਿਕ ਪੱਖੋਂ ਮਰਾਂਗੇ ਸਾਡਾ ਪੈਸਾ ਸਾਡੇ ਕੋਲ ਲੋਕਾਂ ਦਾ ਪਹਿਲੇ ਹੀ ਕਰਜ਼ਾਈ ਨੇ ਜੀ ਤੇ ਹੁਣ ਪਿੰਡ ਵਿਕਾਊ ਲਾਇਆ ਹੋਇਆ ਦਾ ਪਿੰਡ ਹੁਣ ਅਸੀਂ ਪਹਿਲਾਂ ਵੇਚ ਦਿੰਨੇ ਆ ਜੀ ਉੱਥੇ ਅਸੀਂ ਕੰਗਰਾਲੀ ਰਾਜਪੂਤਾਂ ਗਏ ਆ ਉਹ ਲੋਕ ਦੁਖੀ ਨੇ ਉਹ ਕਹਿੰਦੇ ਜੀ ਸਸ ਅਸੀਂ ਰੋਟੀ ਖਾਣ ਕਰਨੀ ਉਹ ਵੀ ਸਾਨੂੰ ਇੰਨੀ ਸਮੈਲ ਮੋਸ ਵੀ ਅਸੀਂ ਤਾਂ ਵੀ ਬਹੁਤ ਔਖਿਆ ਅਸੀਂ ਕਹਿੰਨੇ ਵੀ ਅਸੀਂ ਪਹਿਲਾਂ ਹੀ ਵੇਚ ਕੇ ਆਉਣਾ ਕਿਸੇ ਹੋਰ ਪਾਸੇ ਰੀਅਲਸਟੇਟ ਕਰ ਲੈਨੇ ਆਪਣੀ ਵੀ ਇਹ ਫਿਰ ਆਪਣਾ ਭਾਈ ਖੁਸ਼ ਹੋ ਜਵੇ ਤਾਂ ਪੋਸਟਲ ਲਾਉਣ ਤੋਂ ਬਾਅਦ ਤੁਸੀਂ ਅਧਿਕਾਰੀ ਕੋਲ ਗਿਆ ਨਹੀਂ ਸੋ ਸਾਡੇ ਕੋ ਕੋਈ ਨਹੀਂ ਜੀ ਆਇਆ ਹੁਣ ਅਗਲਾ ਸਟੈਪ ਕੀ ਹੈ ਤੁਹਾਡਾ ਅਗਲਾ ਸਟੈਪ ਵੀ ਹੁਣ 28 ਤਰੀਕ ਦਾ ਜੀ ਹੁਣ ਸਾਡੇ ਆਪਣਾ ਧਰਨਾ ਲਾਉਣਾ ਜੀ ਆਪਣੇ ਰੋਡ ਦੇ ਉੱਤੇ ਚੰਡੀਗੜ੍ਹ ਦੇ ਧਰਨਾ ਉਹ ਤਾਂ ਪਹਿਲਾਂ ਵੀ ਲੱਗਿਆ ਸੀ ਉਹਦਾ ਸਰ ਧਰਨਾ ਸਾਡਾ ਲੱਗਿਆ ਜੀ ਸਾਨੂੰ ਇਹਨੇ ਐਡੀਸੀ ਸਾਹਿਬ ਨੇ ਤੇ ਬਾਕੀ ਡੀਐਸਪੀ ਸਾਹਿਬ ਐਸਐਸਓ ਸਾਹਿਬ ਹੋਰ ਪ੍ਰਸ਼ਾਸਨ ਆਇਆ ਦੀ ਨਾਲ ਉਹ ਕਹਿੰਦੇ ਵੀ ਸਾਨੂੰ ਹੁਣ ਅਸੀਂ ਇਹਦਾ ਵੀ ਮੰਨ ਲਾ ਵੀ ਅਸੀਂ ਲਾਗ ਨਹੀਂ ਦਿੰਦੇ ਵੀ 70% ਲੋਕਾਂ ਦੀ ਸਹਿਮਤੀ ਆ ਜੀ ਅਸੀਂ ਉਹਦਾ ਨੇ ਵਿਸ਼ਵਾਸ ਚ ਅੱਗ ਜੀ ਆਪਣਾ ਧਰਨਾ ਹਟਾ ਲਿਆ ਵੀ ਇਹਨਾਂ ਨੇ 25 ਤਰੀਕ ਦਿਤੀ ਦੀ ਉਦੋਂ ਬਾਅਦ ਜੀ ਉਹਨਾਂ ਦਾ ਕੰਮ ਫੇਰ ਚੱਲਦਾ ਹੁਣ ਅਸੀਂ ਜੜ ਪੱਟ ਕੇ ਉੱਠਾਂਗੇ ਜਾਂ ਤਾਂ ਫਿਰ ਅਸੀਂ ਉੱਤੇ ਪੱਕਾ ਧਰਨਾ ਲਾਉਣਾ ਜੀ ਅਸੀਂ ਜੋ ਵੀ ਸਾਡਾ ਹੋਊਗਾ ਪੱਕਾ ਮੋਰਚਾ ਲਾਉ ਜਿੰਨੇ ਸਾਡਾ ਮੋਰਚਾ ਫੱਦੇ ਨਹੀਂ ਹੁੰਦਾ ਉਹਨਾਂ ਜਿਹੜਾ ਅਸੀਂ ਉੱਠਣਾ ਨਹੀਂ ਜੀ ਸਰਪੰਨ ਜੀ ਪਿੰਡਾਂ 'ਚ ਪੋਸਟਰ ਲੱਗ ਰਹੇ ਨੇ ਸਾਡਾ ਪਿੰਡ ਵਗਾ ਹੋ ਕੀ ਕਾਰਨ ਜੀ ਹੋਇਆ ਇਸ ਪਿੰਡ ਵਿੱਚ ਗੈਸ ਦੀ ਫੈਕਟਰੀ ਲੱਗ ਰਹੀ ਹੈ ਜੋ ਬਹੁਤ ਹੀ ਜ਼ਹਿਰੀਲੀ ਗੈਸ ਮਤਲਬ ਪੈਦਾ ਹੋਊਗੀ ਦੇ ਵਿੱਚੋਂ ਜੋ ਪਿੰਡ ਦੇ ਲਈ ਬੱਚਿਆਂ ਲਈ ਸਭ ਲਈ ਆਲੇ-ਦਾਲੇ ਦੇ ਪਿੰਡਾਂ ਲਈ ਬਹੁਤ ਖਤਰਨਾਕ ਹੈ ਜੀ ਆਉਣ ਵਾਲਾ ਭਵਿੱਖਾ ਜਿਹੜਾ ਉਹ ਪੂਰਾ ਖਰਾਬ ਦਿਖਾਈ ਦੇ ਰਿਹਾ ਜੀ ਇਹਨੂੰ ਲੈ ਕੇ ਕਿਸੇ ਪ੍ਰਸ਼ਾਸਨ ਕੋਲ ਗੰਗਾ ਲਈ ਨਹੀਂ ਜੀ ਸਾਡੇ ਨਾਲ ਗੱਲ ਹੋ ਗਈ ਹੈ ਜੀ ਸਾਰੇ ਇਹੀ ਅਸ਼ਵਾਸਨ ਦੇ ਵਾਕੇ ਜੀ ਇਹਨਾਂ ਨੇ ਵੀ ਹਟਾ ਦਿੰਨੇ ਆ ਪਰ ਕੋਈ ਸਾਫ਼ ਨਹੀਂ ਦੇ ਰਿਹਾ ਇਹਨੂੰ ਫੈਕਟਰੀ ਦਾ ਕੰਮ ਚੱਲ ਰਿਹਾ ਜਾਂ ਬੰਦ ਹੋ ਗਿਆ ਹੁਣ ਚੱਲ ਰਿਹਾ ਹੈ ਲਗਾਤਾਰ ਚੱਲ ਰਿਹਾ ਦਿਨ ਰਾਤ ਚੱਲ ਰਿਹਾ ਕੰਮ ਉਹ ਧਰਨਾ ਵੀ ਲਗਾਇਆ ਸੀ ਕਿ ਇਹ ਵੀ ਕਾਉਂਟ ਕਰ ਲੋ ਅੱਜ ਵੀ ਕੰਮ ਚੱਲਦਾ ਹਾਂਜੀ ਕੀ ਮੰਗਦੀ ਰਸੋ ਮੰਗ ਹੈ ਸਾਡੇ ਫੈਕਟਰੀ ਬੰਦ ਹੋਣੀ ਚਾਹੀਦੀ ਪਿੰਡ ਦੇ ਵਿੱਚੋਂ ਹਾਂਜੀ ਵੀ ਰਾਏਕ ਜੀ ਮੁਸ਼ਕਾਬਾਦ ਦੇ ਵਿੱਚ ਇੱਕ ਟੱਪੜੀਆਂ ਪਿੰਡ ਹੋ ਗਿਆ ਕਿਹਨੇ ਪਿੰਡ ਇਹਨਾਂ ਨੇ ਪੋਸਟਰ ਲਗਾਏ ਨੇ ਕਿ ਸਾਡੇ ਪਿੰਡ ਵਕਾਉ ਨੇ ਸਾਡੇ ਘਰ ਵਕਾਉ ਨੇ ਜੋ ਫੈਕਟਰੀ ਲੱਗ ਰਹੀ ਉਹਦੇ ਵਿਰੋਧ ਦੇ ਵਿੱਚ ਕੀ ਗਾਣਾ ਚਾਹੁੰਦੇ ਤੁਸੀਂ ਉਹਨਾਂ ਪਿੰਡ ਵਿੱਚ ਕੋਈ ਫੈਕਟਰੀ ਲੱਗ ਰਹੀ ਹੈ ਤੇ ਜਿਹਦੇ ਸਬੰਧ ਵਿੱਚ ਮੈਂ ਦੇਖਿਆ ਪਿਛਤ ਨਾਲੇ ਵੀ ਲਏ ਨੇ ਉਹਨਾਂ ਨੇ ਨਾ ਤੇ ਮੈਂ ਤਕੋ ਹਮੇਸ਼ਾ ਇਹ ਗੱਲ ਕਹਤਾਂ ਵੀ ਜੇ ਕੋਈ ਉਸ ਚੀਜ਼ ਦਾ ਨੁਕਸਾਨ ਹੈਗਾ ਜਾਂ ਉਹ ਚੀਜ਼ ਸਾਡੇ ਉਹਦੇ ਵਾਸਤੇ ਸਹੀ ਨਹੀਂ ਹੈਗੀ ਤਾਂ ਮੈਂ ਹਮੇਸ਼ਾ ਪਿੰਡ ਵਾਲਿਆਂ ਨਾਲ ਹੈਣਾ ਤੇ ਉਹਦੇ ਸਬੰਧ ਦੇ ਵਿੱਚ ਇੱਕ ਦਿਨ ਅਸੀਂ ਬੇਇਤਵ ਵੀ ਕਰਕੇ ਆ ਗਏ ਘਰ ਵਾਲੇ ਹੈਣਾ ਤੇ ਪਰ ਅਜੇ ਜਿੱਦਾਂ ਜੇ ਸਭ ਤੋਂ ਵੱਡੀ ਗੱਲ ਆ ਕਿ ਇੱਥੇ ਫੈਕਟਰੀ ਲੱਗ ਰਹੀ ਹੈ ਜਿਵੇਂ ਉਹ ਲੋਕ ਨੇ ਕਿੰਨਾ ਪਰਣਾ ਦੇ ਉਹਨਾਂ ਨੂੰ ਨਾਲ ਲੈ ਕੇ ਜੇ ਫੈਕਟਰੀ ਚਾਹਣੀ ਹੈ ਤਾਂ ਨਾਲ ਲੈ ਕੇ ਚੱਲਣਾ ਬਹੁਤ ਜ਼ਰੂਰੀ ਹੈ ਪਰ ਗੱਲ ਇਹ ਹੈ ਵੀ ਜੇ ਕੋਈ ਉਲਾਨਕ ਸਾਨਾ ਹਨ ਇਹ ਵੀ ਸਮਝਣਾ ਬੰਦ ਕਰਨਾ ਵੀ ਨੁਕਸਾਨ ਦਾ ਜਿਹੜੀ ਤਰ੍ਹਾਂ ਦੇ ਵੀ ਕੋਈ ਗਲਬਾਤ ਤਾਂ ਨਹੀਂ ਇਹ ਜ਼ਰੂਰੀ ਹੈ ਜੇ ਉਹਨਾਂ ਦਾ ਡਰਾ ਸਾਨੂੰ ਡਰੋਂ ਨਾਲ ਦੂਰ ਕਰਨਾ ਪੈਣਾ ਹੈ ਸਭ ਤੋਂ ਵੱਡੀ ਗੱਲ ਹੈ ਸਾਨੂੰ ਸਾਡੇ ਲੋਕ ਬਹੁਤ ਜ਼ਰੂਰੀ ਨੇ ਸਾਡੇ ਪਿੰਡਾਂ ਵਾਲੇ ਇਹ ਲੋਕ ਜਿਹੜੇ ਤੁਹਾਨੂੰ ਪਤਾ ਹੀ ਹੈ ਵੀ ਸਾਡਾ ਪਰਿਵਾਰ ਆ ਜੀ ਮੈਂ ਬਦਨਸਵਾਲ ਤੋਂ ਸਮਨ ਦੀ ਗੱਲ ਕਰਾਂ ਤੇ ਖਾਸ ਕਰਕੇ ਮਸਤਬਾ ਦੀ ਗੱਲ ਕਰਾਂ ਤੇ ਖਾਸਾਨੇ ਉਸ ਫਿਰਦ ਨਾਲ ਤੇ ਮੈਂ ਹਮੇਸ਼ਾ ਉਹਨਾਂ ਲੋਕਾਂ ਦੇ ਨਾਲ ਖੜਾ ਤੇ ਜਿੱਥੇ ਵੀ ਜਿੰਮੇ ਦੀ ਕੋਈ ਗੱਲਬਾਤ ਹੋਵੇ ਮੈਂ ਸਿੱਧੀ ਉਹਨਾਂ ਦੀ ਮੀਟਿੰਗ ਪਹਿਲਾਂ ਇੱਕ ਦਮ ਬਣਿਆ ਸੀਗਾ ਪ੍ਰੋਬਲਮ ਉਹ ਰੱਤ ਹੋ ਗਿਆ ਸੀਐਮ ਸਮੋ ਵੀ ਕਰਾਉਂਗਾ ਜ਼ਿੰਮੇਦਾਰੀ ਪ੍ਰੋਗਰਾਮ ਮੈਂ ਹੰਨ ਨਾਲ ਆ ਹਮੇਸ਼ਾ